Audio Jungle. Audio Jungle.
ਇਹ ਹਾਲਾਤ ਮੇਰੇ ਪੰਜਾਬ ਦੇ ਹੋ ਚੁੱਕੇ ਨੇ। ਦੇਖੋ ਕਿਵੇਂ ਸਿਖਰ ਦੁਪਹਿਰੇ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੋ ਮੀਆਂ ਬੀਬੀ ਸਕੂਟਰੀ ਤੇ ਆਉਂਦੇ ਨੇ ਅਤੇ ਪਿੱਛੋਂ ਹੀ ਜਿਹੜਾ ਕਿ ਦੋ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ। ਸਕੂਟਰੀ ਨੂੰ ਓਵਰਟੇਕ ਕਰਕੇ ਰੋਕਿਆ ਜਾਂਦਾ ਹੈ ਅਤੇ ਇੱਕ ਬਦਮਾਸ਼ ਵੱਲੋਂ ਮੋਟਰਸਾਈਕਲ ਮੋੜਿਆ ਜਾਂਦਾ ਹੈ ਤਾਂ ਦੂਜਾ ਬਦਮਾਸ਼ ਮੋਟਰਸਾਈਕਲ ਤੋਂ ਉਤਰਦਾ ਹੈ ਅਤੇ ਔਰਤ ਦੀ ਜਿਹੜਾ ਕਿ ਗਲ ਦੇ ਵਿੱਚ ਪਾਈ ਹੋਈ ਚੇਨ ਨੂੰ ਝਪੱਟ ਮਾਰ ਕੇ ਉੱਥੋਂ ਭੱਜ ਜਾਂਦਾ ਹੈ। ਪੰਜਾਬ ਦੇ ਖਰੜ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਹਨ, ਜਿੱਥੇ ਕਿ ਸਾਰੀ ਘਟਨਾ C C T V ਕੈਮਰੇ 'ਚ ਕੈਦ ਹੋਈ ਹੈ। ਇਹਨਾਂ ਲੁਟੇਰਿਆਂ ਵੱਲੋਂ ਜਿਹੜਾ ਕਿ ਸਕੂਟਰੀ ਨੂੰ ਰੋਕ ਕੇ ਔਰਤ ਦੇ ਗਲੇ ਦੇ ਵਿੱਚ ਪਾਈ ਹੋਈ ਚੇਨ ਨੂੰ ਉੱਥੋਂ ਲਾਹ ਕੇ ਉਹ ਭੱਜ ਗਏ। ਤੁਹਾਡਾ ਇਹਨਾਂ ਤਸਵੀਰਾਂ ਬਾਰੇ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਚੈਨਲ ਫੋਲੋ ਜ਼ਰੂਰ ਕਰ ਲਿਓ।